ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਨਿਊਜ਼ੀਲੈਂਡ ਅੱਠ ਦਸੰਬਰ ਦੋ ਹਜ਼ਾਰ ਪੱਚੀ ਤੋਂ ਨਵੇਂ ਮੌਸਮੀ work visa, global workforce seasonal visa ਤੇ ਪੀਕ ਸੀਜ਼ਨਲ ਵੀਜ਼ਾ ਦੇ ਲਈ ਅਰਜ਼ੀਆਂ ਖੋਲ੍ਹੇਗਾ, ਜੋ ਕਿ ਮਾਨਤਾ ਪ੍ਰਾਪਤ ਮਾਲਕ ਵਰਕ ਵੀਜ਼ਾ ਢਾਂਚੇ ਦੇ ਤਹਿਤ ਨੇ। ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਕਿਹਾ ਹੈ ਕਿ ਨਵੇਂ ਵਿਕਲਪਾਂ ਨੂੰ ਮਾਨਤਾ ਪ੍ਰਾਪਤ ਮਾਲਕਾਂ ਦੇ ਲਈ ਦੁਰਵਰਤੋਂ ਨੂੰ ਰੋਕਣ ਦੇ ਲਈ ਸੁਰੱਖਿਆ ਉਪਾਵਾਂ ਨੂੰ ਬਣਾਈ ਰੱਖਦੇ ਹੋਏ ਅਸਲ ਮੌਸਮੀ ਭੂਮਿਕਾਵਾਂ ਦੇ ਲਈ ਕਾਮਿਆਂ ਨੂੰ ਨਿਯੁਕਤ ਕਰਨਾ ਆਸਾਨ ਬਣਾਉਣ ਦੇ ਲਈ ਤਿਆਰ ਕੀਤਾ ਗਿਆ ਹੈ। ਨਿਊਜ਼ੀਲੈਂਡ ਅੱਠ ਦਸੰਬਰ ਦੋ ਹਜ਼ਾਰ ਪੱਚੀ ਤੋਂ ਦੋ ਨਵੇਂ ਮੌਸਮੀ work visa, global workforce seasonal visa ਅਤੇ ਪੀਕ ਸੀਜ਼ਨਲ ਵੀਜ਼ਾ ਦੇ ਲਈ ਅਰਜ਼ੀਆਂ ਖੋਲ੍ਹੇਗਾ, ਜੋ ਕਿ ਮਾਨਤਾ ਪ੍ਰਾਪਤ ਮਾਲਕ ਵਰਕ ਵੀਜ਼ਾ ਢਾਂਚੇ ਦੇ ਤਹਿਤ ਹਨ। ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਕਿਹਾ ਹੈ ਕਿ ਨਵੇਂ ਵਿਕਲਪਾਂ ਨੂੰ ਮਾਨਤਾ ਪ੍ਰਾਪਤ ਮਾਲਕਾਂ ਦੇ ਲਈ ਦੁਰਵਰਤੋਂ ਨੂੰ ਰੋਕਣ ਦੇ ਲਈ ਸੁਰੱਖਿਆ ਉਪਾਵਾਂ ਨੂੰ ਬਣਾਈ ਰੱਖਦੇ ਹੋਏ ਅਸਲ ਮੌਸਮੀ ਭੂਮਿਕਾਵਾਂ ਦੇ ਲਈ ਕਾਮਿਆਂ ਨੂੰ ਨਿਯੁਕਤ ਕਰਨਾ ਆਸਾਨ ਬਣਾਉਣ ਦੇ ਲਈ ਤਿਆਰ ਕੀਤਾ ਗਿਆ ਹੈ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲੰਬੇ ਸਮੇਂ ਦੇ ਮੌਸਮੀ ਕੰਮ ਦੇ ਲਈ ਹੈ ਅਤੇ ਤਿੰਨ ਸਾਲਾਂ ਤੱਕ ਦੇ ਵੀਜ਼ੇ ਦੀ ਆਗਿਆ ਦਿੰਦਾ ਹੈ। ਇਸ ਸ਼੍ਰੇਣੀ ਦੇ ਅਧੀਨ ਭਰਤੀ ਕਰਨ ਵਾਲੇ ਮਾਲਕਾਂ ਨੂੰ ਅੰਤਰਰਾਸ਼ਟਰੀ ਪੱਧਰ ਉੱਤੇ ਪ੍ਰਮਾਣਿਤ ਭੂਮਿਕਾਵਾਂ ਦੇ ਲਈ ਭਰਤੀ ਕਰਨ ਤੋਂ ਪਹਿਲਾਂ ਲੇਬਰ ਮਾਰਕੀਟ ਟੈਸਟ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਬਿਨੈਕਾਰਾਂ ਨੇ ਪਿਛਲੇ ਛੇ ਸਾਲਾਂ ਦੇ ਅੰਦਰ ਘੱਟੋ-ਘੱਟ ਤਿੰਨ ਸੀਜ਼ਨ ਸੰਬੰਧਿਤ ਅਨੁਭਵ ਪੂਰੇ ਕੀਤੇ ਹੋਣੇ ਚਾਹੀਦੇ ਨੇ ਅਤੇ ਹਰ ਸਾਲ ਨਿਊਜ਼ੀਲੈਂਡ ਤੋਂ ਬਾਹਰ ਤਿੰਨ ਮਹੀਨੇ ਬਿਤਾਏ ਹੋਣੇ ਚਾਹੀਦੇ ਨੇ। ਅੰਗਰੇਜ਼ੀ ਭਾਸ਼ਾ ਦੀ ਜਾਂਚ ਦੀ ਲੋੜ ਨਹੀਂ ਹੋਵੇਗੀ। ਪੀਕ ਸੀਜ਼ਨਲ ਵੀਜ਼ਾ ਥੋੜ੍ਹੇ ਸਮੇਂ ਦੇ ਪੀਕ ਪੀਰੀਅਡਾਂ ਉੱਤੇ ਨਿਸ਼ਾਨਾ ਬਣਾਇਆ ਗਿਆ, ਜੋ ਸੱਤ ਮਹੀਨਿਆਂ ਤੱਕ ਚੱਲਦਾ ਹੈ। ਮਾਲਕਾਂ ਨੂੰ ਸਥਾਨਕ ਤੌਰ ਉੱਤੇ ਇਸ਼ਤਿਹਾਰ ਦੇਣਾ ਚਾਹੀਦਾ ਹੈ ਅਤੇ ਇਹ ਦਿਖਾਉਣਾ ਚਾਹੀਦਾ ਹੈ ਕਿ ਉਹਨਾਂ ਨੇ ਵਿਦੇਸ਼ਾਂ ਦੇ ਵਿੱਚ ਭਰਤੀ ਕਰਨ ਤੋਂ ਪਹਿਲਾਂ ਨਿਊਜ਼ੀਲੈਂਡ ਵਾਸੀਆਂ ਨੂੰ ਨੌਕਰੀ ਉੱਤੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਬਿਨੈਕਾਰਾਂ ਦੇ ਕੋਲ ਪਿਛਲੇ ਤਿੰਨ ਸਾਲਾਂ ਦੇ ਅੰਦਰ ਘੱਟੋ-ਘੱਟ ਇੱਕ ਸੀਜ਼ਨ ਸੰਬੰਧਿਤ ਤਜਰਬਾ ਹੋਣਾ ਚਾਹੀਦਾ ਹੈ। ਤਿੰਨ ਮਹੀਨਿਆਂ ਤੋਂ ਵੱਧ ਸਮੇਂ ਤੱਕ ਚੱਲਣ ਵਾਲੀਆਂ ਨੌਕਰੀਆਂ ਦੇ ਲਈ ਵਿਆਪਕ ਸਿਹਤ ਬੀਮਾ ਲਾਜ਼ਮੀ ਹੋਵੇਗਾ। ਦੋਵਾਂ ਵੀਜ਼ਾ ਦੇ ਲਈ ਬਿਨੈਕਾਰਾਂ ਨੂੰ A E W V ਮਾਨਤਾ ਪ੍ਰਾਪਤ ਮਾਲਕ ਤੋਂ ਨੌਕਰੀ ਦੀ ਪੇਸ਼ਕਸ਼ ਅਤੇ ਦਸਤਖਤ ਕੀਤੇ ਰੁਜ਼ਗਾਰ ਇਕਰਾਰਨਾਮਾ ਪ੍ਰਦਾਨ ਕਰਨਾ ਚਾਹੀਦਾ ਹੈ, ਜਿਸ ਵਿੱਚ ਸਪਸ਼ਟ ਤੌਰ ਤੇ ਸ਼ੁਰੂਆਤੀ ਅਤੇ ਸਮਾਪਤੀ ਮਿਤੀਆਂ, ਤਨਖਾਹ ਦਰ ਘੱਟ ਅਤੇ ਸਥਾਨ ਦੱਸਿਆ ਗਿਆ ਹੋਵੇ। ਉਹਨਾਂ ਨੂੰ ਆਪਣੇ ਮੌਸਮੀ ਕੰਮ ਦੇ ਤਜਰਬੇ ਨੂੰ ਸਬੂਤ ਵੀ ਜਮ੍ਹਾਂ ਕਰਵਾਉਣੇ ਚਾਹੀਦੇ ਨੇ, ਜਿਵੇਂ ਕਿ ਮਾਲਕ ਪੱਤਰ, ਤਨਖਾਹ ਸਲਿੱਪ ਜਾਂ ਫਿਰ ਟੈਕਸ ਸੰਖੇਪ, ਅਤੇ ਇਹ ਦਰਸਾਉਣਾ ਚਾਹੀਦਾ ਹੈ ਕਿ ਉਹਨਾਂ ਦਾ ਕੰਮ ਦਾ ਪੈਟਰਨ ਮੌਸਮੀ ਜ਼ਰੂਰਤਾਂ ਦੇ ਅਨੁਕੂਲ ਹੈ। ਪੀ ਐਸ ਵੀ ਬਿਨੈਕਾਰਾਂ ਦੇ ਲਈ ਨੌਕਰੀਆਂ ਦੇ ਵਿਚਕਾਰ ਚਾਰ ਮਹੀਨਿਆਂ ਦੀ ਰੁਕਾਵਟ ਦੀ ਮਿਆਦ ਦਾ ਸਬੂਤ ਲੋੜੀਂਦਾ ਹੋਵੇਗਾ, ਜਦੋਂ ਕਿ ਜੀ ਡਬਲਿਊ ਐਸ ਵੀ ਧਾਰਕਾਂ ਨੂੰ ਹਰ ਸਾਲ ਨਿਊਜ਼ੀਲੈਂਡ ਤੋਂ ਬਾਹਰ ਘੱਟੋ-ਘੱਟ ਤਿੰਨ ਮਹੀਨੇ ਬਿਤਾਉਣ ਦਾ ਸਬੂਤ ਦਿਖਾਉਣਾ ਚਾਹੀਦਾ ਹੈ। ਦੱਸ ਦਈਏ, ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਕਿਹਾ ਕਿ ਦੋਵੇਂ ਵੀਜ਼ਾ A E W V ਵਰਗੀਆਂ ਹੀ ਸ਼ਰਤਾਂ ਨੂੰ ਕਾਇਮ ਰੱਖਦੇ ਨੇ ਅਤੇ ਨੌਕਰੀ ਦੀਆਂ ਸਥਿਤੀਆਂ ਵਿੱਚ ਕਿਸੇ ਵੀ ਤਬਦੀਲੀ ਦੇ ਲਈ ਇੱਕ ਨਵੀਂ ਨੌਕਰੀ ਬਦਲਣ ਦੀ ਅਰਜ਼ੀ ਦੀ ਲੋੜ ਹੋਵੇਗੀ। ਇਹਨਾਂ ਵੀਜ਼ੇ ਦੀ ਸ਼ੁਰੂਆਤ ਪ੍ਰਵਾਸੀ ਰੁਜ਼ਗਾਰ ਅਭਿਆਸਾਂ ਦੀ ਨਿਗਰਾਨੀ ਨੂੰ ਬਣਾਈ ਰੱਖਦੇ ਹੋਏ ਮੌਸਮੀ ਕੰਮ ਉੱਤੇ ਨਿਰਭਰ ਉਦਯੋਗਾਂ ਦਾ ਸਮਰਥਨ ਕਰਨ ਤੇ ਨਿਊਜ਼ੀਲੈਂਡ ਦੇ ਯਤਨਾਂ ਨੂੰ ਦਰਸਾਉਂਦੀ ਹੈ। ਨਿਊਜ਼ੀਲੈਂਡ ਅੱਠ ਦਸੰਬਰ ਦੋ ਹਜ਼ਾਰ ਪੱਚੀ ਤੋਂ ਨਵੇਂ ਮੌਸਮੀ work visa, global workforce seasonal visa ਤੇ ਪੀਕ ਸੀਜ਼ਨਲ ਵੀਜ਼ਾ ਦੇ ਲਈ ਅਰਜ਼ੀਆਂ ਖੋਲ੍ਹੇਗਾ, ਜੋ ਕਿ ਮਾਨਤਾ ਪ੍ਰਾਪਤ ਮਾਲਕ ਵਰਕ ਵੀਜ਼ਾ ਢਾਂਚੇ ਦੇ ਤਹਿਤ ਨੇ।
ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਕਿਹਾ ਹੈ ਕਿ ਨਵੇਂ ਵਿਕਲਪਾਂ ਨੂੰ ਮਾਨਤਾ ਪ੍ਰਾਪਤ ਮਾਲਕਾਂ ਦੇ ਲਈ ਦੁਰਵਰਤੋਂ ਨੂੰ ਰੋਕਣ ਦੇ ਲਈ ਸੁਰੱਖਿਆ ਉਪਾਵਾਂ ਨੂੰ ਬਣਾਈ ਰੱਖਦੇ ਹੋਏ ਅਸਲ ਮੌਸਮੀ ਭੂਮਿਕਾਵਾਂ ਦੇ ਲਈ ਕਾਮਿਆਂ ਨੂੰ ਨਿਯੁਕਤ ਕਰਨਾ ਆਸਾਨ ਬਣਾਉਣ ਦੇ ਲਈ ਤਿਆਰ ਕੀਤਾ ਗਿਆ ਹੈ। ਨਿਊਜ਼ੀਲੈਂਡ ਅੱਠ ਦਸੰਬਰ ਦੋ ਹਜ਼ਾਰ ਪੱਚੀ ਤੋਂ ਦੋ ਨਵੇਂ ਮੌਸਮੀ work visa, global workforce seasonal visa ਅਤੇ ਪੀਕ ਸੀਜ਼ਨਲ ਵੀਜ਼ਾ ਦੇ ਲਈ ਅਰਜ਼ੀਆਂ ਖੋਲ੍ਹੇਗਾ, ਜੋ ਕਿ ਮਾਨਤਾ ਪ੍ਰਾਪਤ ਮਾਲਕ ਵਰਕ ਵੀਜ਼ਾ ਢਾਂਚੇ ਦੇ ਤਹਿਤ ਹਨ। ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਕਿਹਾ ਹੈ ਕਿ ਨਵੇਂ ਵਿਕਲਪਾਂ ਨੂੰ ਮਾਨਤਾ ਪ੍ਰਾਪਤ ਮਾਲਕਾਂ ਦੇ ਲਈ ਦੁਰਵਰਤੋਂ ਨੂੰ ਰੋਕਣ ਦੇ ਲਈ ਸੁਰੱਖਿਆ ਉਪਾਵਾਂ ਨੂੰ ਬਣਾਈ ਰੱਖਦੇ ਹੋਏ ਅਸਲ ਮੌਸਮੀ ਭੂਮਿਕਾਵਾਂ ਦੇ ਲਈ ਕਾਮਿਆਂ ਨੂੰ ਨਿਯੁਕਤ ਕਰਨਾ ਆਸਾਨ ਬਣਾਉਣ ਦੇ ਲਈ ਤਿਆਰ ਕੀਤਾ ਗਿਆ ਹੈ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲੰਬੇ ਸਮੇਂ ਦੇ ਮੌਸਮੀ ਕੰਮ ਦੇ ਲਈ ਹੈ ਅਤੇ ਤਿੰਨ ਸਾਲਾਂ ਤੱਕ ਦੇ ਵੀਜ਼ੇ ਦੀ ਆਗਿਆ ਦਿੰਦਾ ਹੈ। ਇਸ ਸ਼੍ਰੇਣੀ ਦੇ ਅਧੀਨ ਭਰਤੀ ਕਰਨ ਵਾਲੇ ਮਾਲਕਾਂ ਨੂੰ ਅੰਤਰਰਾਸ਼ਟਰੀ ਪੱਧਰ ਉੱਤੇ ਪ੍ਰਮਾਣਿਤ ਭੂਮਿਕਾਵਾਂ ਦੇ ਲਈ ਭਰਤੀ ਕਰਨ ਤੋਂ ਪਹਿਲਾਂ ਲੇਬਰ ਮਾਰਕੀਟ ਟੈਸਟ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਬਿਨੈਕਾਰਾਂ ਨੇ ਪਿਛਲੇ ਛੇ ਸਾਲਾਂ ਦੇ ਅੰਦਰ ਘੱਟੋ-ਘੱਟ ਤਿੰਨ ਸੀਜ਼ਨ ਸੰਬੰਧਿਤ ਅਨੁਭਵ ਪੂਰੇ ਕੀਤੇ ਹੋਣੇ ਚਾਹੀਦੇ ਨੇ ਅਤੇ ਹਰ ਸਾਲ ਨਿਊਜ਼ੀਲੈਂਡ ਤੋਂ ਬਾਹਰ ਤਿੰਨ ਮਹੀਨੇ ਬਿਤਾਏ ਹੋਣੇ ਚਾਹੀਦੇ ਨੇ। ਅੰਗਰੇਜ਼ੀ ਭਾਸ਼ਾ ਦੀ ਜਾਂਚ ਦੀ ਲੋੜ ਨਹੀਂ ਹੋਵੇਗੀ। ਪੀਕ ਸੀਜ਼ਨਲ ਵੀਜ਼ਾ ਥੋੜ੍ਹੇ ਸਮੇਂ ਦੇ ਪੀਕ ਪੀਰੀਅਡਾਂ ਉੱਤੇ ਨਿਸ਼ਾਨਾ ਬਣਾਇਆ ਗਿਆ, ਜੋ ਸੱਤ ਮਹੀਨਿਆਂ ਤੱਕ ਚੱਲਦਾ ਹੈ। ਮਾਲਕਾਂ ਨੂੰ ਸਥਾਨਕ ਤੌਰ ਉੱਤੇ ਇਸ਼ਤਿਹਾਰ ਦੇਣਾ ਚਾਹੀਦਾ ਹੈ ਅਤੇ ਇਹ ਦਿਖਾਉਣਾ ਚਾਹੀਦਾ ਹੈ ਕਿ ਉਹਨਾਂ ਨੇ ਵਿਦੇਸ਼ਾਂ ਦੇ ਵਿੱਚ ਭਰਤੀ ਕਰਨ ਤੋਂ ਪਹਿਲਾਂ ਨਿਊਜ਼ੀਲੈਂਡ ਵਾਸੀਆਂ ਨੂੰ ਨੌਕਰੀ ਉੱਤੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਬਿਨੈਕਾਰਾਂ ਦੇ ਕੋਲ ਪਿਛਲੇ ਤਿੰਨ ਸਾਲਾਂ ਦੇ ਅੰਦਰ ਘੱਟੋ-ਘੱਟ ਇੱਕ ਸੀਜ਼ਨ ਸੰਬੰਧਿਤ ਤਜਰਬਾ ਹੋਣਾ ਚਾਹੀਦਾ ਹੈ। ਤਿੰਨ ਮਹੀਨਿਆਂ ਤੋਂ ਵੱਧ ਸਮੇਂ ਤੱਕ ਚੱਲਣ ਵਾਲੀਆਂ ਨੌਕਰੀਆਂ ਦੇ ਲਈ ਵਿਆਪਕ ਸਿਹਤ ਬੀਮਾ ਲਾਜ਼ਮੀ ਹੋਵੇਗਾ। ਦੋਵਾਂ ਵੀਜ਼ਾ ਦੇ ਲਈ ਬਿਨੈਕਾਰਾਂ ਨੂੰ A E W V ਮਾਨਤਾ ਪ੍ਰਾਪਤ ਮਾਲਕ ਤੋਂ ਨੌਕਰੀ ਦੀ ਪੇਸ਼ਕਸ਼ ਅਤੇ ਦਸਤਖਤ ਕੀਤੇ ਰੁਜ਼ਗਾਰ ਇਕਰਾਰਨਾਮਾ ਪ੍ਰਦਾਨ ਕਰਨਾ ਚਾਹੀਦਾ ਹੈ, ਜਿਸ ਵਿੱਚ ਸਪਸ਼ਟ ਤੌਰ ਤੇ ਸ਼ੁਰੂਆਤੀ ਅਤੇ ਸਮਾਪਤੀ ਮਿਤੀਆਂ, ਤਨਖਾਹ ਦਰ ਘੱਟ ਅਤੇ ਸਥਾਨ ਦੱਸਿਆ ਗਿਆ ਹੋਵੇ। ਉਹਨਾਂ ਨੂੰ ਆਪਣੇ ਮੌਸਮੀ ਕੰਮ ਦੇ ਤਜਰਬੇ ਨੂੰ ਸਬੂਤ ਵੀ ਜਮ੍ਹਾਂ ਕਰਵਾਉਣੇ ਚਾਹੀਦੇ ਨੇ, ਜਿਵੇਂ ਕਿ ਮਾਲਕ ਪੱਤਰ, ਤਨਖਾਹ ਸਲਿੱਪ ਜਾਂ ਫਿਰ ਟੈਕਸ ਸੰਖੇਪ, ਅਤੇ ਇਹ ਦਰਸਾਉਣਾ ਚਾਹੀਦਾ ਹੈ ਕਿ ਉਹਨਾਂ ਦਾ ਕੰਮ ਦਾ ਪੈਟਰਨ ਮੌਸਮੀ ਜ਼ਰੂਰਤਾਂ ਦੇ ਅਨੁਕੂਲ ਹੈ। ਪੀ ਐਸ ਵੀ ਬਿਨੈਕਾਰਾਂ ਦੇ ਲਈ ਨੌਕਰੀਆਂ ਦੇ ਵਿਚਕਾਰ ਚਾਰ ਮਹੀਨਿਆਂ ਦੀ ਰੁਕਾਵਟ ਦੀ ਮਿਆਦ ਦਾ ਸਬੂਤ ਲੋੜੀਂਦਾ ਹੋਵੇਗਾ, ਜਦੋਂ ਕਿ ਜੀ ਡਬਲਿਊ ਐਸ ਵੀ ਧਾਰਕਾਂ ਨੂੰ ਹਰ ਸਾਲ ਨਿਊਜ਼ੀਲੈਂਡ ਤੋਂ ਬਾਹਰ ਘੱਟੋ-ਘੱਟ ਤਿੰਨ ਮਹੀਨੇ ਬਿਤਾਉਣ ਦਾ ਸਬੂਤ ਦਿਖਾਉਣਾ ਚਾਹੀਦਾ ਹੈ। ਦੱਸ ਦਈਏ, ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਕਿਹਾ ਕਿ ਦੋਵੇਂ ਵੀਜ਼ਾ A E W V ਵਰਗੀਆਂ ਹੀ ਸ਼ਰਤਾਂ ਨੂੰ ਕਾਇਮ ਰੱਖਦੇ ਨੇ ਅਤੇ ਨੌਕਰੀ ਦੀਆਂ ਸਥਿਤੀਆਂ ਵਿੱਚ ਕਿਸੇ ਵੀ ਤਬਦੀਲੀ ਦੇ ਲਈ ਇੱਕ ਨਵੀਂ ਨੌਕਰੀ ਬਦਲਣ ਦੀ ਅਰਜ਼ੀ ਦੀ ਲੋੜ ਹੋਵੇਗੀ। ਇਹਨਾਂ ਵੀਜ਼ੇ ਦੀ ਸ਼ੁਰੂਆਤ ਪ੍ਰਵਾਸੀ ਰੁਜ਼ਗਾਰ ਅਭਿਆਸਾਂ ਦੀ ਨਿਗਰਾਨੀ ਨੂੰ ਬਣਾਈ ਰੱਖਦੇ ਹੋਏ ਮੌਸਮੀ ਕੰਮ ਉੱਤੇ ਨਿਰਭਰ ਉਦਯੋਗਾਂ ਦਾ ਸਮਰਥਨ ਕਰਨ ਦੇ ਨਿਊਜ਼ੀਲੈਂਡ ਦੇ ਯਤਨਾਂ ਨੂੰ ਦਰਸਾਉਂਦੀ ਹੈ। ਨਿਊਜ਼ੀਲੈਂਡ ਅੱਠ ਦਸੰਬਰ ਦੋ ਹਜ਼ਾਰ ਪੱਚੀ ਤੋਂ ਨਵੇਂ ਮੌਸਮੀ work visa, global workforce seasonal visa ਤੇ ਪੀਕ ਸੀਜ਼ਨਲ ਵੀਜ਼ਾ ਦੇ ਲਈ ਅਰਜ਼ੀਆਂ ਖੋਲ੍ਹੇਗਾ, ਜੋ ਕਿ ਮਾਨਤਾ ਪ੍ਰਾਪਤ ਮਾਲਕ ਵਰਕ ਵੀਜ਼ਾ ਢਾਂਚੇ ਦੇ ਤਹਿਤ ਨੇ।
ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਕਿਹਾ ਹੈ ਕਿ ਨਵੇਂ ਵਿਕਲਪਾਂ ਨੂੰ ਮਾਨਤਾ ਪ੍ਰਾਪਤ ਮਾਲਕਾਂ ਦੇ ਲਈ ਦੁਰਵਰਤੋਂ ਨੂੰ ਰੋਕਣ ਦੇ ਲਈ ਸੁਰੱਖਿਆ ਉਪਾਵਾਂ ਨੂੰ ਬਣਾਈ ਰੱਖਦੇ ਹੋਏ ਅਸਲ ਮੌਸਮੀ ਭੂਮਿਕਾਵਾਂ ਦੇ ਲਈ ਕਾਮਿਆਂ ਨੂੰ ਨਿਯੁਕਤ ਕਰਨਾ ਆਸਾਨ ਬਣਾਉਣ ਦੇ ਲਈ ਤਿਆਰ ਕੀਤਾ ਗਿਆ ਹੈ। ਨਿਊਜ਼ੀਲੈਂਡ ਅੱਠ ਦਸੰਬਰ ਦੋ ਹਜ਼ਾਰ ਪੱਚੀ ਤੋਂ ਦੋ ਨਵੇਂ ਮੌਸਮੀ work visa, global workforce seasonal visa ਅਤੇ ਪੀਕ ਸੀਜ਼ਨਲ ਵੀਜ਼ਾ ਦੇ ਲਈ ਅਰਜ਼ੀਆਂ ਖੋਲ੍ਹੇਗਾ, ਜੋ ਕਿ ਮਾਨਤਾ ਪ੍ਰਾਪਤ ਮਾਲਕ ਵਰਕ ਵੀਜ਼ਾ ਢਾਂਚੇ ਦੇ ਤਹਿਤ ਹਨ। ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਕਿਹਾ ਹੈ ਕਿ ਨਵੇਂ ਵਿਕਲਪਾਂ ਨੂੰ ਮਾਨਤਾ ਪ੍ਰਾਪਤ ਮਾਲਕਾਂ ਦੇ ਲਈ ਦੁਰਵਰਤੋਂ ਨੂੰ ਰੋਕਣ ਦੇ ਲਈ ਸੁਰੱਖਿਆ ਉਪਾਵਾਂ ਨੂੰ ਬਣਾਈ ਰੱਖਦੇ ਹੋਏ ਅਸਲ ਮੌਸਮੀ ਭੂਮਿਕਾਵਾਂ ਦੇ ਲਈ ਕਾਮਿਆਂ ਨੂੰ ਨਿਯੁਕਤ ਕਰਨਾ ਆਸਾਨ ਬਣਾਉਣ ਦੇ ਲਈ ਤਿਆਰ ਕੀਤਾ ਗਿਆ ਹੈ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲੰਬੇ ਸਮੇਂ ਦੇ ਮੌਸਮੀ ਕੰਮ ਦੇ ਲਈ ਹੈ ਅਤੇ ਤਿੰਨ ਸਾਲਾਂ ਤੱਕ ਦੇ ਵੀਜ਼ੇ ਦੀ ਆਗਿਆ ਦਿੰਦਾ ਹੈ। ਇਸ ਸ਼੍ਰੇਣੀ ਦੇ ਅਧੀਨ ਭਰਤੀ ਕਰਨ ਵਾਲੇ ਮਾਲਕਾਂ ਨੂੰ ਅੰਤਰਰਾਸ਼ਟਰੀ ਪੱਧਰ ਉੱਤੇ ਪ੍ਰਮਾਣਿਤ ਭੂਮਿਕਾਵਾਂ ਦੇ ਲਈ ਭਰਤੀ ਕਰਨ ਤੋਂ ਪਹਿਲਾਂ ਲੇਬਰ ਮਾਰਕੀਟ ਟੈਸਟ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਬਿਨੈਕਾਰਾਂ ਨੇ ਪਿਛਲੇ ਛੇ ਸਾਲਾਂ ਦੇ ਅੰਦਰ ਘੱਟੋ-ਘੱਟ ਤਿੰਨ ਸੀਜ਼ਨ ਸੰਬੰਧਿਤ ਅਨੁਭਵ ਪੂਰੇ ਕੀਤੇ ਹੋਣੇ ਚਾਹੀਦੇ ਨੇ ਅਤੇ ਹਰ ਸਾਲ ਨਿਊਜ਼ੀਲੈਂਡ ਤੋਂ ਬਾਹਰ ਤਿੰਨ ਮਹੀਨੇ ਬਿਤਾਏ ਹੋਣੇ ਚਾਹੀਦੇ ਨੇ। ਅੰਗਰੇਜ਼ੀ ਭਾਸ਼ਾ ਦੀ ਜਾਂਚ ਦੀ ਲੋੜ ਨਹੀਂ ਹੋਵੇਗੀ। ਪੀਕ ਸੀਜ਼ਨਲ ਵੀਜ਼ਾ ਥੋੜ੍ਹੇ ਸਮੇਂ ਦੇ ਪੀਕ ਪੀਰੀਅਡਾਂ ਉੱਤੇ ਨਿਸ਼ਾਨਾ ਬਣਾਇਆ ਗਿਆ, ਜੋ ਸੱਤ ਮਹੀਨਿਆਂ ਤੱਕ ਚੱਲਦਾ ਹੈ। ਮਾਲਕਾਂ ਨੂੰ ਸਥਾਨਕ ਤੌਰ ਉੱਤੇ ਇਸ਼ਤਿਹਾਰ ਦੇਣਾ ਚਾਹੀਦਾ ਹੈ ਅਤੇ ਇਹ ਦਿਖਾਉਣਾ ਚਾਹੀਦਾ ਹੈ ਕਿ ਉਹਨਾਂ ਨੇ ਵਿਦੇਸ਼ਾਂ ਦੇ ਵਿੱਚ ਭਰਤੀ ਕਰਨ ਤੋਂ ਪਹਿਲਾਂ ਨਿਊਜ਼ੀਲੈਂਡ ਵਾਸੀਆਂ ਨੂੰ ਨੌਕਰੀ ਉੱਤੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਬਿਨੈਕਾਰਾਂ ਦੇ ਕੋਲ ਪਿਛਲੇ ਤਿੰਨ ਸਾਲਾਂ ਦੇ ਅੰਦਰ ਘੱਟੋ-ਘੱਟ ਇੱਕ ਸੀਜ਼ਨ ਸੰਬੰਧਿਤ ਤਜਰਬਾ ਹੋਣਾ ਚਾਹੀਦਾ ਹੈ। ਤਿੰਨ ਮਹੀਨਿਆਂ ਤੋਂ ਵੱਧ ਸਮੇਂ ਤੱਕ ਚੱਲਣ ਵਾਲੀਆਂ ਨੌਕਰੀਆਂ ਦੇ ਲਈ ਵਿਆਪਕ ਸਿਹਤ ਬੀਮਾ ਲਾਜ਼ਮੀ ਹੋਵੇਗਾ। ਦੋਵਾਂ ਵੀਜ਼ਾ ਦੇ ਲਈ ਬਿਨੈਕਾਰਾਂ ਨੂੰ A E W ਵੀ ਮਾਨਤਾ ਪ੍ਰਾਪਤ ਮਾਲਕ ਤੋਂ ਨੌਕਰੀ ਦੀ ਪੇਸ਼ਕਸ਼ ਅਤੇ ਦਸਤਖਤ ਕੀਤੇ ਰੁਜ਼ਗਾਰ ਇਕਰਾਰਨਾਮਾ ਪ੍ਰਦਾਨ ਕਰਨਾ ਚਾਹੀਦਾ ਹੈ, ਜਿਸ ਵਿੱਚ ਸਪਸ਼ਟ ਤੌਰ ਤੇ ਸ਼ੁਰੂਆਤੀ ਅਤੇ ਸਮਾਪਤੀ ਮਿਤੀਆਂ, ਤਨਖਾਹ ਦਰ ਘੱਟ ਅਤੇ ਸਥਾਨ ਦੱਸਿਆ ਗਿਆ ਹੋਵੇ। ਉਹਨਾਂ ਨੂੰ ਆਪਣੇ ਮੌਸਮੀ ਕੰਮ ਦੇ ਤਜਰਬੇ ਨੂੰ ਸਬੂਤ ਵੀ ਜਮ੍ਹਾਂ ਕਰਵਾਉਣੇ ਚਾਹੀਦੇ ਨੇ, ਜਿਵੇਂ ਕਿ ਮਾਲਕ ਪੱਤਰ, ਤਨਖਾਹ ਸਲਿੱਪ ਜਾਂ ਫਿਰ ਟੈਕਸ ਸੰਖੇਪ, ਅਤੇ ਇਹ ਦਰਸਾਉਣਾ ਚਾਹੀਦਾ ਹੈ ਕਿ ਉਹਨਾਂ ਦਾ ਕੰਮ ਦਾ ਪੈਟਰਨ ਮੌਸਮੀ ਜ਼ਰੂਰਤਾਂ ਦੇ ਅਨੁਕੂਲ ਹੈ। ਪੀ ਐਸ ਵੀ ਬਿਨੈਕਾਰਾਂ ਦੇ ਲਈ ਨੌਕਰੀਆਂ ਦੇ ਵਿਚਕਾਰ ਚਾਰ ਮਹੀਨਿਆਂ ਦੀ ਰੁਕਾਵਟ ਦੀ ਮਿਆਦ ਦਾ ਸਬੂਤ ਲੋੜੀਂਦਾ ਹੋਵੇਗਾ, ਜਦੋਂ ਕਿ ਜੀ ਡਬਲਿਊ ਐਸ ਵੀ ਧਾਰਕਾਂ ਨੂੰ ਹਰ ਸਾਲ ਨਿਊਜ਼ੀਲੈਂਡ ਤੋਂ ਬਾਹਰ ਘੱਟੋ-ਘੱਟ ਤਿੰਨ ਮਹੀਨੇ ਬਿਤਾਉਣ ਦਾ ਸਬੂਤ ਦਿਖਾਉਣਾ ਚਾਹੀਦਾ ਹੈ। ਦੱਸ ਦਈਏ, ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਕਿਹਾ ਕਿ ਦੋਵੇਂ ਵੀਜ਼ਾ A E W ਵੀ ਵਰਗੀਆਂ ਹੀ ਸ਼ਰਤਾਂ ਨੂੰ ਕਾਇਮ ਰੱਖਦੇ ਨੇ ਅਤੇ ਨੌਕਰੀ ਦੀਆਂ ਸਥਿਤੀਆਂ ਵਿੱਚ ਕਿਸੇ ਵੀ ਤਬਦੀਲੀ ਦੇ ਲਈ ਇੱਕ ਨਵੀਂ ਨੌਕਰੀ ਬਦਲਣ ਦੀ ਅਰਜ਼ੀ ਦੀ ਲੋੜ ਹੋਵੇਗੀ। ਇਹਨਾਂ ਵੀਜ਼ੇ ਦੀ ਸ਼ੁਰੂਆਤ ਪ੍ਰਵਾਸੀ ਰੁਜ਼ਗਾਰ ਅਭਿਆਸਾਂ ਦੀ ਨਿਗਰਾਨੀ ਨੂੰ ਬਣਾਈ ਰੱਖਦੇ ਹੋਏ ਮੌਸਮੀ ਕੰਮ ਉੱਤੇ ਨਿਰਭਰ ਉਦਯੋਗਾਂ ਦਾ ਸਮਰਥਨ ਕਰਨ ਦੇ ਨਿਊਜ਼ੀਲੈਂਡ ਦੇ ਯਤਨਾਂ ਨੂੰ ਦਰਸਾਉਂਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।